ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਪਹੁੰਚਿਆ ਬਾਈ ਬ੍ਰੋ ਔਨ ਵੀਲਸ ਵਾਲਿਆਂ ਕੋਲ। ਦੋਸਤੋ, ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾ ਇੰਟਰਵਿਊ ਜਿਹੜਾ ਮੈਨੇ ਕਰਿਆ ਸੀ ਤਾਂ ਇਹਨਾਂ ਦਾ ਕਰਿਆ ਸੀਗਾ। ਉਸ ਟਾਈਮ ਮੇਰੇ 200 ਫੋਲੋਵਰ ਸੀ ਤੇ ਬਾਈ ਹੁਣਾਂ ਨੂੰ ਕਿਹਾ, ਬਾਈ ਮੇਰੇ ਨਾਲ ਇੰਟਰਵਿਊ ਕਰ ਲਓਗੇ ਤੁਸੀਂ? ਮੈਂ ਕਿਹਾ, ਯਾਰ ਮੇਰੇ 200 ਫੋਲੋਵਰ ਨੇ ਤੇ ਮੇਰੇ ਨਾਲ ਕੋਲੈਬ ਕਰ ਲਓਗੇ? ਬਾਈ ਹੁਣੀ ਕਹਿੰਦੇ, ਯਾਰ ਕੋਈ ਚੱਕਰ ਨਹੀਂ, ਤੂੰ ਆ ਜਾ। ਉਹ ਇੰਟਰਵਿਊ ਕਰਿਆ ਤੇ ਅੱਜ ਤੁਹਾਡੇ ਭਰਾ ਦੇ 10-11 ਹਜ਼ਾਰ ਫੋਲੋਵਰ ਨੇ। ਤੇ ਅੱਜ ਬਾਈ ਹੁਣਾਂ ਲਵੇ ਮੈਂ ਆਇਆ, ਇਹਨਾਂ ਦੀ ਰੀਲ ਪਾਉਣ ਚੱਲਿਆ ਸਿਰਫ ਭਾਈਚਾਰੇ ਕਰਕੇ, ਕਿਉਂਕਿ ਇਹਨਾਂ ਨੇ ਮੇਰੀ ਉਸ ਟਾਈਮ ਸਪੋਰਟ ਕਰੀ ਸੀ ਤੇ ਅੱਜ ਆਪਣੇ 10-11 ਹਜ਼ਾਰ ਫੋਲੋਵਰ ਨੇ ਇਹਨਾਂ ਦੀ ਬਦੌਲਤ ਨੇ। ਤੇ ਦੋਸਤੋ, ਤੁਸੀਂ ਇੱਥੇ ਜਦੋਂ ਵੀ ਪਟਿਆਲੇ ਆਉਂਦੇ ਹੋ ਜਾਂ ਪਟਿਆਲੇ ਤੋਂ ਸੰਗਰੂਰ ਜਾਂਦੇ ਹੋ, ਇਹ ਤੁਹਾਨੂੰ ਵੈਨ ਦਿਖੂਗੀ, ਇੱਥੇ ਜ਼ਰੂਰ ਖੜ ਕੇ ਇੱਥੇ ਟੇਸਟ ਕਰਕੇ ਜਾਇਆ ਕਰੋ, ਬਹੁਤ ਵਧੀਆ ਟੇਸਟ ਹੈ ਇਹਨਾਂ ਦਾ। ਬਾਈ, ਲੋਕੇਸ਼ਨ ਦੱਸ ਦਿਓ।
ਬਾਈ ਲੋਕੇਸ਼ਨ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਲੋਕੇਸ਼ਨ ਹੈ, ਉਹ ਪਟਿਆਲੇ ਬੱਸ ਸਟੈਂਡ ਤੋਂ ਜਦੋਂ ਆਪਾਂ ਰਸਤੇ ਜਾਂਦੇ ਆ ਬਾਈਪਾਸ, ਆ ਖੇੜਾ ਜੱਟਾਂ ਪਿੰਡ ਕੋਲ ਖੜੀ ਹੈ ਜੀ, ਜਿੱਥੇ ਬਾਈਪਾਸ ਦੇ ਕੋਲ। ਇੱਥੇ ਜਦੋਂ ਮਰਜ਼ੀ ਆ ਕੇ ਵਿਜ਼ਿਟ ਕਰ ਸਕਦੇ ਹੋ ਭਰਾਵੋ।
ਹਾਂ ਬਾਈ, ਮੈਂ ਥੱਲੇ ਨੰਬਰ ਦੇ ਦੂੰਗਾ ਭਰਾ ਹੋਣਾਂ ਦਾ, ਜੇ ਨਹੀਂ ਪਤਾ ਲੱਗਦਾ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਬਹੁਤ ਵਧੀਆ ਕੁਆਲਿਟੀ 'ਚ ਜਿਹੜਾ ਹਰੇਕ ਤਰ੍ਹਾਂ ਦਾ ਫੂਡ ਇੱਥੇ ਤਿਆਰ ਕਰਦੇ ਨੇ ਬਾਈ ਹੁਣੀ, ਤਾਂ ਜ਼ਰੂਰ ਸੰਪਰਕ ਕਰਿਓ ਵੀਰੇ। ਧੰਨਵਾਦ।